ਜੀ ਸਾਡਾ ਦੇਖੋ ਖਰਾ ਮਾਲ ਆ, ਟੌਪ ਦਾ ਜੀ, ਐਨ ਹਰਾ ਮਾਲ ਐਨ।
ਹੂੰ, ਵਾਹ ਜੀ ਵਾਹ।
ਹਾਂ, ਤਾਜ਼ਾ ਫਰੈਸ਼ ਆ ਜੀ, ਹੁਣੇ ਤੋੜ ਕੇ ਆਏ ਆ ਜੀ ਇਹ, ਹੁਣੇ ਤੋੜ ਕੇ ਜੀ।
ਅੱਛਾ, ਹੁਣੇ ਤੋੜ ਕੇ ਆਏ ਆ।
ਆਹ ਦੇਖੋ, ਇਹ ਲੇਬਰ ਖੜੀ ਹੈ ਜੀ ਮੇਰੀ, ਇਹ ਤੋੜ ਕੇ ਲਿਆਏ ਆ।
ਹੂੰ ਹੂੰ
ਦੇਖੋ, ਆਹ ਬੱਚੇ ਵੀ ਨਾਲ ਇਹਦੇ ਛੋਟੇ ਛੋਟੇ। ਹਾਂ ਜੀ, ਇਹ ਤੋੜ ਕੇ ਲਿਆਏ ਆ, ਅਸੀਂ ਇਹ ਮੰਡੀ 'ਚ ਸੇਲ ਕਰਨਾ ਜਾ ਕੇ।
ਹੂੰ ਲਓ ਜੀ, ਆਹ ਦੇਖੋ ਜੀ, ਸਰਦਾਰ ਰਾਜਵਿੰਦਰ ਸਿੰਘ ਜੀ ਔਰ ਨਿਹੋਲਕੇ ਤੋਂ ਇਹ ਵੀਡੀਓ ਬਣਾ ਰਹੇ ਆ ਜੀ।
ਹਾਂਜੀ
ਆਹ ਦੇਖੋ ਪੂਰੀ ਫਰੈਸ਼ ਭਿੰਡੀ ਜੀ। ਐਦਾਂ ਹੁੰਦਾ ਜੀ ਕੰਮ ਜੀ, ਜਦੋਂ ਕੋਈ ਪੰਜਾਬੀ ਸਬਜ਼ੀ ਬੀਜਣ ਲੱਗ ਜਾਂਦਾ ਨਾ ਜੀ, ਤਾਂ ਅਸੀਂ ਉੱਥੇ ਪਹੁੰਚ ਜਾਂਦੇ, ਸਾਨੂੰ ਬਹੁਤ ਚੰਗਾ ਲੱਗਦਾ। ਰਾਜਵਿੰਦਰ ਜੀ, ਇੱਕ ਗੱਲ ਤੁਹਾਨੂੰ ਦੱਸਾਂ ਜੀ, ਜਦੋਂ ਸ਼ਹਿਰ ਦੇ ਵਿੱਚ ਅਸੀਂ ਦੇਖਦੇ ਹਾਂ ਨਾ ਜੀ, ਕੋਈ ਪਿੰਡ ਦਾ ਬੰਦਾ ਉੱਥੇ ਆ ਕੇ ਸਬਜ਼ੀ ਵਾਲੇ ਤੋਂ ਸਬਜ਼ੀ ਖਰੀਦਦਾ ਜੀ, ਯੂਪੀ ਬਿਹਾਰ ਵਾਲੇ ਤੋਂ, ਸਾਨੂੰ ਚੀਸ ਜੀ ਆਉਂਦੀ ਹੈ ਜੀ, ਬਹੁਤ ਬੁਰਾ ਲੱਗਦਾ ਜੀ।
ਹਾਂਜੀ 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 ਅਸੀਂ ਅਸੀਂ ਤਾਂ ਆਪ ਕਹਿੰਦੇ ਵੀ ਹਰ ਇੱਕ ਨੂੰ ਆਪਣਾ ਖਾਣ ਜੋਗੇ ਥੋੜ੍ਹੀਆਂ ਬਹੁਤੀਆਂ ਲਾ ਕੇ ਰੱਖੋ ਜੀ।
ਹੂੰ
ਪੰਜਾਬ ਯੂਨੀਵਰਸਿਟੀ ਨੇ ਜੀ ਕਿੱਟਾਂ ਕੱਢੀਆਂ ਹੋਈਆਂ, ਹਰ ਮੌਸਮ ਦੀ ਕਿੱਟ ਮਿਲਦੀ ਆ ਜੀ।
ਹੂੰ ਜੀ
ਹਾਂ, ਗਰਮੀਆਂ ਦੀਆਂ ਗਰਮੀ ਦੀ ਕਿੱਟ ਆ ਜੀ, ਸਿਆਲ ਦੀ ਸਿਆਲ ਦੀ ਕਿੱਟ ਆ। ਉਹ ਬਹੁਤ ਘੱਟ ਰੇਟ ਪਰ ਆ ਯੂਨੀਵਰਸਿਟੀ ਦੀਆਂ।
ਹੂੰ ਅੱਛਾ,
ਹਾਂਜੀ, ਉਹ ਤੁਸੀਂ ਘਰਾਂ ਲਾ ਕੇ ਲਿਆਉਂਗੇ, ਤੁਹਾਨੂੰ ਸਬਜ਼ੀ ਲੈਣ ਦੀ ਬਾਜ਼ਾਰ ਤੋਂ ਲੋੜ ਨਹੀਂ ਪਏਗੀ।
ਆਹ ਸੁਣੋ ਜੀ ਸੁਨੇਹਾ ਜੀ, Punjab university, Punjab agriculture university ਨੇ ਕਿੱਟ ਬਣਾਈ ਹੋਈ ਹੈ, ਸਰਦਾਰ ਰਾਜਵਿੰਦਰ ਸਿੰਘ ਜੀ ਕਹਿ ਰਹੇ ਨੇ ਜੀ।
ਹਾਂਜੀ ਹਾਂਜੀ
ਔਰ ਦੇਖੋ ਜੀ, ਆਹ ਭਿੰਡੀ ਕਿਆ ਫਰੈਸ਼ ਜੀ, ਬੜੀ ਜ਼ਬਰਦਸਤ ਜੀ। ਔਰ ਇਹ ਕੰਮ ਦੇਖੋ ਜੀ, ਕੋਈ ਵੀ ਜਦੋਂ ਅਸੀਂ ਦਿਲੋਂ ਕਰਦੇ ਹਾਂ ਨਾ ਜੀ, ਤਾਂ ਉਹ ਬਣ ਜਾਂਦੀ ਗੱਲ ਜੀ। ਦੇਖੋ ਪੰਜਾਬੀਓ, ਆਪਣੀਆਂ ਸਬਜ਼ੀਆਂ ਸਾਨੂੰ ਖੁਦ ਬੀਜਣੀਆਂ ਪੈਣਗੀਆਂ ਜੀ, ਇੱਧਰ ਚੱਲਣਾ ਪਏਗਾ ਜੀ। ਕਮਾਲ ਦੀ ਗੱਲ ਹੈ। ਕੀ ਕੁਛ ਬੀਜਿਆ ਹੋਇਆ ਜੀ ਤੁਸੀਂ?
ਹਾਂਜੀ ਸਾਡੇ ਕੋਲ ਭਿੰਡੀ ਆ ਜੀ, ਕਾਲੀ ਤੋਰੀ ਆ ਜੀ, ਘੀਆ ਜੀ, ਅਤੇ ਅਸੀਂ ਹੁਣ ਆਪਣਾ ਗੋਭੀ ਲਾਈ ਹੈ ਜੀ, ਅਤੇ ਆਪਣਾ ਉਹਦੇ ਬਾਅਦ ਅਸੀਂ ਹੁਣ ਸਾਗ ਵਾਲੀਆਂ ਆਈਟਮਾਂ ਸਾਰੀਆਂ ਲਾਉਂਗੇ ਜੀ, ਪਾਲਕ, ਮੇਥੇ, ਧਨੀਆ, ਇਹ ਸਾਰਾ ਕੁਛ ਲਾਉਂਗੇ ਜੀ, ਸਾਗ ਬੀਜੂਗੇ ਜੀ।
ਹੂੰ ਹੂੰ ਜੀ ਹੂੰ ਹੂੰ ਜੀ।
ਹਾਂਜੀ,
ਦੇਖੋ ਚੰਡੀਗੜ੍ਹ ਵਾਲਿਓ, ਤੁਹਾਨੂੰ ਇੱਕ ਗੱਲ ਦੱਸਦੇ ਹਾਂ ਜੀ। ਆਹ ਦੇਖੋ ਭਿੰਡੀ, ਮੈਂ ਕਹਿੰਦਾ ਖੇਤਾਂ ਚੋਂ ਡਾਇਰੈਕਟ ਆ ਕੇ ਲੈ ਸਕਦੇ ਆ ਜੀ ਤੁਸੀਂ। ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਹਾਂ ਜੀ, ਕੁਰਾਲੀ ਦੇ ਨਾਲ ਹੈ ਨਿਹੋਲਕਾ ਪਿੰਡ ਜੀ। ਔਰ ਸਰਦਾਰ ਜੀ ਦਾ ਨੰਬਰ ਵੀ ਸੁਣ ਲਓ ਜੀ, ਆਪਣਾ ਨੰਬਰ ਦੱਸ ਦਿਓ ਜੀ ਜਰਾ
ਮੇਰਾ ਨੰਬਰ ਹੈ ਜੀ ਚੁਰਾਨਵੇਂ ਚੌਂਹਠ ਇਕਾਨਵੇਂ ਇਕਾਨਵੇਂ ਪੱਚੀ, ਚੁਰਾਨਵੇਂ ਚੌਂਹਠ ਇਕਾਨਵੇਂ ਇਕਾਨਵੇਂ ਪੱਚੀ।
ਇੱਕ ਵਾਰੀ ਫੇਰ ਬੋਲੋ ਜੀ। ਦੇਖੋ ਜੀ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਤੁਸੀਂ ਫਰੈਸ਼ ਸਬਜ਼ੀਆਂ ਲੈ ਸਕਦੇ ਹੋ ਜੀ। ਦੇਖੋ ਸਿਹਤ ਦਾ ਮਾਮਲਾ ਹੈ ਜੀ, ਪੰਜਾਬ ਦੇ ਵਿੱਚ ਦੇਖੋ ਤੁਸੀਂ ਦੇਖ ਰਹੇ ਹੋ ਕਿ ਬਹੁਤ ਕੁਝ ਹੋ ਰਿਹਾ, ਸਿਹਤਾਂ ਲੋਕਾਂ ਦੀਆਂ ਹੋ ਰਹੀਆਂ ਨੇ ਖਰਾਬ ਜੀ, ਤੇ ਇਸ ਕਰਕੇ ਸਿਹਤ ਨੂੰ ਬਰਕਰਾਰ ਰੱਖਣ ਦੇ ਲਈ ਆਹ ਦੇਖੋ ਦੁਬਾਰਾ ਕੈਮਰੇ ਦੇ ਨੇੜੇ ਕਰਕੇ ਦਿਖਾਉਂਦੇ ਆ ਜੀ। ਆਹ ਹੈ ਭਿੰਡੀਆਂ ਜੀ, ਹੱਥ ਦੇ ਵਿੱਚ ਬੁੱਕ ਦੇ ਵਿੱਚ ਵੀ ਨਹੀਂ ਆ ਰਹੀਆਂ ਜੀ, ਬੜੀਆਂ ਜ਼ਬਰਦਸਤ ਭਿੰਡੀਆਂ ਜੀ। ਔਰ ਇਹਨਾਂ ਨੇ ਇਹ ਖੁਦ ਗਰੋ ਕੀਤੀਆਂ ਜੀ। ਮੈਂ ਚੰਡੀਗੜ੍ਹ ਵਾਲਿਆਂ ਨੂੰ ਜਾਂ ਆਲੇ ਦੁਆਲੇ ਦੇ ਜਿਹੜੇ ਸ਼ਹਿਰ ਹੈ ਉਹਨਾਂ ਨੂੰ ਜ਼ਰੂਰ ਸੁਨੇਹਾ ਦਿੰਦਾ ਜੀ ਕਿ ਤੁਸੀਂ ਇਹ ਭਿੰਡੀਆਂ, ਇਹਨਾਂ ਦੀਆਂ ਸਬਜ਼ੀਆਂ, ਔਰ ਇੱਕ ਗੱਲ ਜ਼ਰੂਰ ਹੈ, ਇਹਨਾਂ ਦੇ ਖੇਤ ਵਿੱਚ ਵਿਜ਼ਿਟ ਕਰ ਲਓ, ਇੰਨਾ ਹੀ ਬਹੁਤ ਹੈ, ਬਹੁਤ ਕੁਝ ਮਿਲੂਗਾ ਜੀ ਤੁਹਾਨੂੰ, ਸਾਰੀਆਂ ਫਰੈਸ਼ ਸਬਜ਼ੀਆਂ ਮਿਲਣਗੀਆਂ ਜੀ। ਆਹ ਦੇਖੋ ਜੀ, ਭੈਣ ਜੀ ਤੁਸੀਂ ਵੀ ਲੈਣ ਆਏ ਜੀ, ਸਬਜ਼ੀ ਲੈਣ ਆਏ ਜੀ ਫਰੈਸ਼ ਖੇਤਾਂ ਚੋਂ ਜੀ?
ਹਾਂਜੀ, ਸਬਜ਼ੀ ਲੈਣ ਆਏ। ਹਾਂਜੀ ਹਾਂਜੀ।
ਦੇਖੋ ਜੀ, ਫਾਰਮ ਟੂ ਪਲੇਟ ਕਹਿੰਦੇ ਜੀ ਇਸ ਨੂੰ, ਇੰਗਲਿਸ਼ ਕਹਿੰਦੇ ਫਾਰਮ ਟੂ ਪਲੇਟ। ਜੇ ਫਾਰਮ ਟੂ ਪਲੇਟ ਜਾਵਾਂਗੇ ਤਾਂ ਹੀ ਗੱਲ ਬਣੂਗੀ। ਖੇਤਾਂ 'ਚ ਸਿੱਧੇ ਆਓ। ਔਰ ਦੇਖੋ ਇਹ ਲੋਕੇਸ਼ਨ ਕੋਈ ਜ਼ਿਆਦਾ ਦੂਰ ਨਹੀਂ ਹੈ, ਰੋਪੜ ਵਾਲਿਓ, ਕੁਰਾਲੀ ਵਾਲਿਓ, ਖਰੜ ਵਾਲਿਓ, ਨਿਊ ਚੰਡੀਗੜ੍ਹ ਵਾਲਿਓ ਤੇ ਚੰਡੀਗੜ੍ਹ।